ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਬਾਈ ਤਾਜ਼ੀਆਂ ਸੂਈਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਬਾਬੂ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਸਲਾਲਪੁਰ ਨੇੜੇ ਰਹਿ ਜਾਂਦਾ ਜੀ। ਇਧਰੋਂ ਭਗਤਾ ਭਾਈ ਕਾ ਸ਼ਹਿਰ ਨੇੜੇ ਰਹਿ ਜਾਂਦਾ।
ਓਕੇ ਬਾਈ। ਹੂੰ
ਇਧਰੋਂ ਰਾਮਪੁਰਾ ਫੂਲ ਜਾਨੀ ਪੰਦਰਾਂ ਅਠਾਰਾਂ ਕਿਲੋਮੀਟਰ ਰਹਿ ਜਾਂਦੇ, ਵਿਚਾਲੇ ਜੇ ਪਿੰਡ ਤਿੰਨਾਂ ਦੇ ਆ ਜਾਂਦਾ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂਈ ਆ?
ਤੇ ਪਲੂਣੀ ਸੂਈ ਬਈ, ਪਹਿਲਾ ਸੂਆ।
ਕਦੋਂ ਸੂਈ ਆ ਬਾਈ?
ਮਾਵਾ ਤਿੰਨ ਕੁ ਘੰਟੇ ਹੋਏ ਬਈ, ਜੇਰ ਪੈ ਕੇ ਹਟੀ ਆ ਤੁਹਾਡੇ ਮੂਹਰੇ ਹੁਣੀ ਪੈ ਗਈ। ਜੇਰ ਪਈ ਨੂੰ ਦਸ ਮਿੰਟ ਹੀ ਹੋਇਆ।
ਜੇਰਾ ਪਈ ਆ ਬੱਠਲ ਚ ਕੰਪਲੀਟ ਆ, ਓਕੇ ਆ।
ਹਾਂਜੀ, ਜੇਰ ਦੀ ਗਾਰੰਟੀ ਹੋਈ।
ਬੱਚਾ ਕੀ ਦੇਤਾ ਇਹਨੇ?
ਬੱਚਾ ਦਿੱਤਾ ਬਈ ਇਹਨੇ।
ਬੱਚਾ ਦੇਤਾ ਬਾਈ, ਠੀਕ ਆ।
ਹਾਂਜੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਬਾਈ ਜਿਵੇਂ ਬੈੜ ਦੀ ਤਿਆਰੀ ਤੁਰੀ ਬਹੁਤ ਸੋਹਣੀ ਆ, ਬਹੁਤ ਬਰੀਕੀ ਚ ਬੈੜ ਹੈ ਜੀ, ਮਤਲਬ ਐਚ ਐਫ ਮਤਲਬ ਬਲੈਕ ਰੰਗ ਚ।
ਹੂੰ ਸਹੀ ਆ ਬਾਈ।
ਤੇ ਪੂਰੀ ਤਿਆਰੀ ਤੁਰੀ ਬਹੁਤ ਆ ਬੈੜ ਦੀ, ਯਾਨੀ ਵੀਹ ਲੀਟਰ ਬੈੜ ਨੇ ਖੁੱਲੇ ਚਵਾ ਦੇਣਾ ਜੀ।
ਹੂੰ ਓਕੇ, ਲੇਵਾ ਬਹੁਤ ਆ ਹਨਾ, ਪੰਡ ਲੇਵੇ ਦੀ ਆ ਬਾਈ।
ਹਾਂਜੀ, ਲੇਵਲ ਉਹ ਬਹੁਤ ਹੈ ਜੀ। ਹਾਂਜੀ
ਤੇ ਇਧਰੋਂ ਕੈਮਰਾ ਮਾਰਦਾ ਦੇਖੋ, ਪਛਾਣ ਨੂੰ ਵੀ ਲੇਵਾ ਦਿੰਦਾ ਤੇ ਮੂਹਰੋਂ ਵੀ ਲੇਵਾ ਬਹੁਤ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ, ਬਾਹਲਾ ਚੰਗਾ ਥਣ ਥੁਣ ਜੀ।
ਥਣ ਥੁਣ ਬੜਾ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੁੱਲ ਬਰੀਡ।
ਹਾਂਜੀ ਹਾਂਜੀ, ਖੋਲ ਦੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਸਾਰੀਆਂ ਗੱਲਾਂ ਓਕੇ, ਬਰੀਡ ਫੁੱਲ, ਬਿਊਟੀ ਫੁੱਲ, ਲੇਵਾ ਗਵਾਹੀ ਭਰਦਾ, ਦੁੱਧ ਵਾਲਾ ਪੀ ਸਕਦੇ ਬਾਈ।
ਹਾਂਜੀ, ਪੂਰੀ ਪੂਰੀ ਬਰੀਕੀ ਚ ਬੈੜ ਹੈ ਜੀ, ਬਰੀਕ ਚਮੜੀ ਦੀ ਨਸਲ ਵਾਲੀ ਬੈੜ ਹੈ ਜੀ ਪੂਰੀ।
ਹੂੰ ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ, ਕਿਆ ਬਾਤ।
ਲੇਵਲ ਵੀ ਤਾਂ ਫਿਟਿੰਗ ਬਾਹਲੀ ਸੋਹਣੀ ਹੈ ਜੀ।
ਮੈਂ ਕਹਿੰਦਾ ਪੰਡ ਵਾਲਾ ਲੇਵਾ ਲੱਗਿਆ ਬਾਈ ਕਰਮਾਂ ਦਾ।
ਬੈੜ ਤਾਂ ਮਤਲਬ ਵੀ ਦੂਜੇ ਸੂਏ ਨੂੰ ਵੀ ਬਹੁਤ ਵਧਣ ਵਾਲੀ ਚੀਜ਼ ਹੈ ਜੀ।
ਹੂੰ
ਬਹੁਤ ਚੰਗੀ ਬਰੀਕੀ ਚ ਬੈੜ ਹੈ ਜੀ।
ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਬਈ ਉਹ ਚੌਂਹਠ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਮਾਨਤਾਨ ਬਾਈ ਛੋੜ ਛੱਪੇ ਵਾਲਾ ਹੋਊਗਾ।
ਠੀਕ ਆ ਬਾਈ, ਜਮਾ ਜਮਾ ਜਾਇਜ਼ ਮੁੱਲ ਆ ਚੌਂਹਠ।
ਬੈੜ ਦੇ ਹਿਸਾਬ ਨਾਲ ਰੇਟ ਬਿਲਕੁਲ ਜਾਇਜ਼ ਹੈ ਜੀ। ਹਾਂ, ਬੈੜ ਦਾ ਭਾਵੇਂ ਆਪਾਂ ਸੱਤਰ ਬਹੱਤਰ ਮੰਗ ਲਓ, ਪਝੱਤਰ ਮੰਗ ਲਓ, ਤਾਂ ਵੀ ਕੋਈ ਵਾਲਾ ਨਹੀਂ, ਜਿਵੇਂ ਨਸਲ ਬਰੀਡ ਦੇ ਹਿਸਾਬ ਨਾਲ ਬਰੀਡ ਵਾਲੀ ਬੈੜ ਪੂਰੀ।
ਸਹੀ ਗੱਲ ਹੈ। ਹੂੰ ਸਹੀ ਹੈ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ।
ਬਾਕੀ ਕੱਦ ਕੁੱਦ ਫੁੱਲ ਹੈ ਜੀ ਬੈੜ ਦਾ। ਬਾਕੀ ਦੁੱਧ ਵੀ ਇਹਨੇ ਖੁੱਲਾ ਪਾ ਦੇਣਾ ਜੀ, ਮਤਲਬ ਮਤਲਬ ਵੀ ਥੋੜੀ ਵੱਡੀ ਹੋ ਕੇ ਉਮਰ ਦੀ ਬਣੀ ਹੋਈ ਹੈ ਬੈੜ, ਤੇ ਦੁੱਧ ਖੁੱਲਾ ਵੀਹ ਲੀਟਰ ਪਵਾ ਦੇਣਾ ਬੈੜ ਨੇ।
ਹੂੰ ਚਾਰੂ ਵੀ ਫੁੱਲ ਲੱਗਦੀ ਹੈ ਨਾ।
ਹਾਂਜੀ ਹਾਂਜੀ ਬਾਈ, ਫੁੱਲ ਚਾਰੂ।
ਹੂੰ ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਮਾਰ ਦੋ ਬਾਈ।
ਹਾਂਜੀ ਹਾਂਜੀ, ਮਾਰ ਦਿੰਦੇ ਬਾਈ।
ਲੇਵਾ ਲੂਵਾ ਬੜਾ ਚੰਗਾ ਹੈ ਨਾ ਬਾਈ।
ਬਾਹਲਾ ਚੰਗਾ ਬਾਈ, ਥਾਂ ਦੇ ਸਾਫ ਸੁਥਰੀ।
ਹੂੰ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਨੇੜ ਤੋਂ ਚੈੱਕ ਕਰਵਾਣੇ ਲੈ।
ਹਾਂਜੀ,
ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ, ਕਿਆ ਬਾਤ ਆ ਬਾਈ।
ਲਓ ਜੀ ਨੇੜੇ ਤੋਂ। ਮਹਾ ਚਾਰੇ ਪੂਰੀ ਬਿੱਥੀ ਤੇ ਥਣ ਲੱਗੇ ਜੀ।
ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦਾ।
ਬੱਚਾ ਕਰੀ ਇਧਰ।
ਠੰਡੀ ਤਾਂ ਬਾਹਲੀ ਆ ਨਾ ਬਾਈ। ਲੈ ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਸੀਲ ਤਾਂ ਬਾਹਲੀ ਹੈ ਬਾਈ। ਲਓ ਜੀ, ਚੋਣ ਚੋਣ ਤਾਂ ਬਾਹਲਾ ਇੱਕ ਨੰਬਰ ਹੈ ਜੀ।
ਚੋਣ ਬੜਾ ਚੰਗਾ ਨਾ ਬਾਈ, ਮੋਟਾ ਮੋਟਾ ਚੋਣ, ਕਿਆ ਬਾਤ ਆ ਬਾਈ।
ਜਿਵੇਂ ਹੁਣੇ ਸੂਈ ਆ, ਕੋਈ ਦਿੱਕਤ ਨਹੀਂ, ਮਤਲਬ ਹਲਕਾ ਗਾੜਾ ਗਾੜਾ ਬਾਹਲਾ ਜਾ ਆ।
ਹੂੰ, ਇੱਕ ਨੰਬਰ ਚਵਾਈ, ਇੱਕ ਨੰਬਰ। ਲੈ ਮਗਰਲੇ ਥਣਾਈ ਚੈੱਕ ਕਰੋ ਚਵਾਈ, ਕਿਆ ਬਾਤ ਆ ਬਾਈ।
ਮਗਲੇ ਥਣਾ ਚੱਕਰ ਲਈ। ਬਾਕੀ ਬੈੜ ਦੀ ਬਰੀਡ ਬਰੂਡ ਫੁੱਲ ਆ ਬਾਈ, ਇਹ ਗੱਲ ਨਹੀਂ ਵੀ ਕ੍ਰੋਸ ਪਾਉਣਾ ਜਾਂ ਕੋਈ, ਫੁੱਲ ਬਰੀਡ ਹੈ ਬੈੜ ਦੀ।
ਹੂੰ, ਸਹੀ ਗੱਲ ਆ ਬਾਈ। ਹੂੰ, ਬਾਕੀ ਲੇਵਾ ਲੂਵਾ ਬਹੁਤ ਆ ਕਿ ਨਹੀਂ?
ਹਾਂਜੀ ਬਾਈ।
ਹਾਂ, ਚੋਣ ਚਵਾ ਦੀ ਇੱਕ ਨੰਬਰ, ਪੂਰੀ ਸਫਾਈ ਚ ਲੇਵਾ, ਥਣ ਥੁਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਸੂਈ ਸਵਾਈ, ਜੇਰ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ, ਬਰੀਡ ਫੁੱਲ ਆ।
ਹਾਂਜੀ ਹਾਂਜੀ ਬਾਈ।
ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਹਲਾ ਬਾਈ ਨੇ, ਮੁੱਲ ਨਹੀਂ ਰੱਖਿਆ ਬਾਈ। ਫੇਸ ਫੂਸ ਦੇਖੋ ਬੜਾ ਪਿਆਰਾ ਕਿ ਨਹੀਂ ਬਾਈ?
ਹਾਂਜੀ ਬਾਈ, ਬੜਾ ਸਾਫ ਹੈ, ਪੂਰੀ ਸ਼ਕੀਨ ਬੈੜ ਹੈ ਜੀ, ਮੂੰਹ ਮਾਂ ਦਾ।
ਹੂੰ, ਅੱਗੇ ਆ ਗਈ ਦੋ ਨੰਬਰ। ਕਿਹੜਾ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਬਾਈ, ਇਹ ਵੀ ਤੀਜਾ ਦਿਨ ਹੀ ਸੂਈ ਬਾਈ।
ਕਦੋਂ ਸੂਈ ਹੈ ਬਾਈ? ਬੱਚਾ ਕੀ ਦੇਤਾ ਇਹਨੇ?
ਇਹਨੇ ਬੱਚੀ ਦਿੱਤੀ ਬਾਈ।
ਵੱਛੀ।
ਹਾਂਜੀ ਹਾਂਜੀ ਬਾਈ, ਬੱਚੀ ਬਹੁਤ ਚੰਗੀ ਹੈ ਜੀ।
ਵੱਛੀ ਚੰਗੀ ਹੈ ਨਾ? ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਬੱਚਾ ਦਿੱਤਾ।
ਹਾਂਜੀ ਬਾਈ,
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਬਾਈ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਕਰਦੇ ਆਪਾਂ ਬੈੜ ਤੋਂ।
ਠੀਕ ਆ।
ਹਾਂਜੀ, ਬੈੜ ਜਾਣੀ ਪੂਰੀ ਸਾਫ ਸੁਥਰੀ ਹੈ।
ਹੂੰ, ਬਰੀਡ ਚੰਗੀ ਆ ਨਾ, ਗਰਮੀ ਘੱਟ ਮੰਨੂ, ਫੈਟ ਚੰਗੀ ਆਊ।
ਹਾਂਜੀ ਬਾਈ, ਗਰਮੀ ਨਹੀਂ ਮੰਨਦੀ ਜੀ, ਮੈਕਸ ਬਰੀਡ ਆ ਗਈ ਇਹ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ
ਸੂਈ ਸਵਾਈ, ਬੱਚਾ ਆ ਗਿਆ ਮਗਰ ਵੱਛੀ ਬਾਈ, ਬਰੀਡ ਚੰਗੀ ਆ, ਥਾਣ ਥੁਣ ਬਹੁਤ ਚੰਗਾ ਲੱਗਿਆ, ਲੇਵਾ ਵੀ ਚੰਗਾ, ਬਿਊਟੀ ਵੀ ਚੰਗੀ ਆ ਬੈੜ।
ਹਾਂਜੀ ਬਾਈ,
ਬਾਕੀ ਮੁੱਲ ਬਾਈ ਦੇ ਜਮਾਂ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਗਾ, ਕਿਆ ਬਾਤ ਆ ਬਾਈ।
ਬਾਹਲੀ ਸਾਫ ਹੈ ਜੀ, ਬਰੀਕੀ ਚ ਬੈੜ ਹੈ ਜੀ, ਮੰਨ ਲਓ ਵੀ ਇਹ ਵੀ ਦੁੱਧ ਵਾਲਾ ਪੀਸ ਹੈ ਜੀ।
ਹੂੰ, ਸਹੀ ਗੱਲ ਆ।
ਸੋਲਾਂ ਸਤਾਰਾਂ ਲੀਟਰ ਖੁੱਲਾ ਚਵਾ ਦੂ ਜੀ ਬੈੜ, ਬੰਦਾ ਸਾਂਭਣ ਵਾਲਾ ਹੋਵੇ।
ਓਕੇ ਬਾਈ, ਕੀ ਮੁੱਲ ਆ ਬਾਈ ਜਾਇਜ਼ ਫਿਰ?
ਹਾਂਜੀ, ਬਾਕੀ ਇਹ ਦੇ ਬਾਈ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ।
ਹਾਂਜੀ, ਮਾਂ ਤਨ ਬਾਈ ਮਾੜਾ ਮੋਟਾ ਛੋੜ ਛੱਪੇ ਵਾਲਾ ਹੋ ਜੂ ਨਾ।
ਮਾਨਤਾਨ ਹੋ ਜੂ? ਓਕੇ ਬਾਈ, ਸਤਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮਾੜਾ ਮੋਟਾ ਮੌਕੇ ਤੇ ਹੋ ਜਾਊਗਾ।
ਹਾਂਜੀ,
ਥਣ ਨੇੜ ਤੋਂ ਚੈੱਕ ਕਰਵਾਉਣੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਜੂਈ ਠੰਡੀ ਠੁੰਡੀ ਇੱਕ ਨੰਬਰ, ਠੀਕ ਆ।
ਇੱਕ ਨੰਬਰ ਜੀ, ਚੋਣ ਚਾਣ ਬਹੁਤ ਸੋਹਣਾ, ਮੋਟੀ ਚਵਾਈ ਪੋਲੀ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਹਾਂਜੀ, ਧਾਰਾ ਮਾਰ ਕੇ ਦਿਖਾ, ਨਹੀਂ ਕੋਈ ਗੱਲ।
ਠੰਡੀ ਬਹੁਤ ਆ ਹਨਾ ਬਾਈ?
ਬਾਹਲੀ ਠੰਡੀ ਹੈ ਬਾਈ, ਔਰ ਕੋਈ ਐ ਨਹੀਂ ਵੀ ਹਿੱਲ ਚੁੱਲ ਵਾਲਾ ਕੰਮ ਨਹੀਂ, ਠੰਡੀ ਸੀਲ।
ਹੂੰ, ਸਹੀ ਗੱਲ।
ਬਾਕੀ ਮੈਕਸ ਬਰੀਡ ਆ ਗਈ, ਦੁੱਧ ਵੀ ਫੈਂਟ ਵਾਲਾ ਦੇਣਾ ਇਹਨੇ।
ਹਾਂਜੀ,
ਹਾਂਜੀ, ਲੈ ਵੀ ਕਰ ਬੱਚੀ ਇਧਰ।
ਬਾਕੀ ਥਣ ਨੇੜ ਤੋਂ ਚੈੱਕ ਕਰਵਾਉਣੇ। ਲੈ ਲਾ ਗੱਲਾਂ ਥਣ ਪੂਰੀ ਵਿੱਥੀ ਤੇ ਲੱਗਿਆ ਵਾ।
ਹਾਂਜੀ, ਨੇੜੋਂ ਦਿਖਾ ਦਿਓ ਜੀ। ਹਾਂਜੀ ਬਾਈ, ਚੋਣ ਚਾਣ ਤਾਂ ਬਾ ਠੰਡੀ ਸੀਲ ਤਾਂ ਬਾਹਲੀ ਹੈ ਬਾਈ, ਬੜਾ ਸੋਹਣਾ ਚੋਣ ਲੱਗਿਆ ਜੀ,
ਬਾਕੀ ਚਵਾਈ ਚੈੱਕ ਕਰ, ਠੰਡੀ ਬਹੁਤ ਆਣਾ ਬਾਈ। ਚੋਣ ਦੇਖੋ ਗਰਮਾਈ ਦਾ, ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਮਗਰਲੇ ਥਾਂ ਹੀ ਚਵਾਈ ਹੈ। ਕਿਆ ਬਾਤ ਹੈ ਬਾਈ, ਮੋਟਾ ਮੋਟਾ ਚੋਣ ਹੈ ਨਾ।
ਬੜਾ ਸੋਹਣਾ ਪੋਲੀ ਚਵਾਈ ਹੈ ਜੀ। ਉਹ ਮਤਲਬ ਕਰੜੀ ਕੂੜੀ ਬਰੀਕ ਚਵਾਈ, ਮੋਟੀ ਮੋਟੀ ਚਵਾਈ ਹੈ।
ਹੂੰ, ਸਹੀ ਗੱਲ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਹਾਂਜੀ, ਆਹ ਮੋਰਲੇ ਥਣਾ ਚੈੱਕ ਕਰ ਲਓ ਜੀ।
ਹੂੰ, ਲੈ ਮੋਟਾ ਮੋਟਾ ਚੋਣ ਆ, ਕਿਆ ਬਾਤ ਆ, ਨਿਬੜਦੀ ਆ ਚਵਾਈ ਕਿ ਨਹੀਂ?
ਲਓ। ਹਾਂਜੀ ਬਾਈ,
ਹੂੰ, ਬਾਕੀ ਮੁੱਲ ਬਾਈ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ।
ਹੂੰ ਲੇਵਾ ਲੂਵਾ ਪਛਾਣ ਤੋਂ ਦੁਬਾਰੇ ਚੈੱਕ ਕਰਵਾਨੇ। ਲੈ ਪੂਰਾ ਫਾੜੀ ਵਾਲਾ ਕਿਆ ਖਿੱਚ ਕੇ ਮੁੱਲ, ਜਮਾਂ ਜਾਇਜ਼ ਮੁੱਲ, ਬੱਚਾ ਮਗਰ ਵੱਛੀ ਆ ਬਾਈ। ਅੱਗੇ ਆ ਗਈ ਬਾਈ ਤਿੰਨ ਨੰਬਰ। ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਬਾਈ। ਇਹ ਬਾਈ ਸੂਈ ਨੂੰ ਮਤਲਬ ਦੋ ਕੁ ਘੰਟੇ ਹੋਏ ਆ।
ਬੱਚਾ ਕੀ ਦੇਤਾ ਇਹਨੇ?
ਇਹਨੇ ਬੱਚਾ ਦਿੱਤਾ ਬਾਈ।
ਬੱਚਾ ਦੇਤਾ ਬਾਈ।
ਇਹ ਮਤਲਬ ਬਲੈਕ ਜਰਸੀ ਚ ਆ ਗਈ।
ਜੇਰ ਬਸ ਅੱਧੀ ਕੁ ਪੈ ਗਈ ਹਨਾ, ਅੱਧੀ ਕੁ ਲਮਕੀ ਜਾਂਦੀ, ਅੱਧੀ ਕੁ ਰਹਿੰਦੀ ਆ ਬਾਈ।
ਹਾਂ ਬਾਈ, ਬਸ ਅੱਧੇ ਘੰਟੇ ਚ ਮਤਲਬ ਪੈ ਜਾਣੀ। ਹਾਂ, ਦੋ ਕੁ ਘੰਟੇ ਹੋਏ ਸੂਈ ਨੂੰ।
ਓਕੇ ਬਾਈ, ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਹਾਂਜੀ। ਐਸਟੀਮੇਟ ਬਾਈ ਮੰਨ ਕੇ ਚੱਲੋ ਵੀ ਆਪਾਂ ਨੂੰ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਹੈ ਤੋਂ ਵੀ।
ਓਕੇ ਠੀਕ।
ਹਾਂਜੀ, ਕਿਉਂ ਬਲੈਕ ਜਰਸੀ ਚ ਆ ਗਈ, ਪੂਰੀ ਸੀਲ ਠੰਡੀ ਸਾਫ ਸੁਥਰੀ ਬੱਚੀ ਬੈੜੀ ਹੈ।
ਹੂੰ ਥਣ ਥੁਣ ਬਹੁਤ ਚੰਗਾ ਹਨਾ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ, ਕਿਆ ਬਾਤ ਆ ਬਾਈ।
ਹਾਂਜੀ ਬਾਈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਖੋਲ ਦਿੰਦੀ।
ਫੁੱਲ ਬਰੀਡ ਆ ਬਾਈ, ਸੂਈ ਸਵਾਈ ਆ, ਜੇਰ ਬਸ ਲਮਕੀ ਜਾਂਦੀ ਆ, ਬਿਊਟੀ ਇੱਕ ਨੰਬਰ ਆ, ਫੇਸ ਫੂਸ ਬੜਾ ਪਿਆਰਾ।
ਆ ਜਾ ਪੁੱਤ।
ਬਾਕੀ ਤੋਰਾ ਚੈੱਕ ਕਰਿਓ, ਇੱਕ ਨੰਬਰ ਤੋਰਾ, ਕਿਆ ਬਾਤ ਆ ਬਾਈ।
ਪੂਰੀ ਬਰੀਕੀ ਚ ਹੈ ਜੀ ਬੈੜ ਪੂਰੀ।
ਹੂੰ
ਹਾਂਜੀ
ਕੀ ਮੁੱਲ ਆ ਬਾਈ ਜਾਇਜ਼?
ਬਾਈ, ਇਹ ਵੀ ਸਤਵੰਜਾ ਹਜ਼ਾਰ ਰੁਪਏ ਦਾ ਜੀ ਰੇਟ ਲੈਣਾ ਦੇਣਾ।
ਸਤਵੰਜਾ ਹਜ਼ਾਰ ਜੀ, ਮਾਨਤਾਨ ਹੋ ਜੂ।
ਮਾਂ ਤਾਂ ਬਾਈ ਸ਼ੋਰ ਛੱਪੇ ਦਾ ਹੋ ਜੂ।
ਠੀਕ ਆ ਬਾਈ, ਜਮਾਂ ਜਾਇਜ਼ ਮੁੱਲ ਆ ਬਾਈ, ਸਤਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ
ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਮਾੜਾ ਮੋਟਾ ਹੋ ਜਾਊਗਾ।
ਹਾਂਜੀ ਬਾਈ।
ਜਮਾਂ ਖਿੱਚ ਕੇ ਮੁੱਲ ਰੱਖਿਆ, ਜਾਇਜ਼ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ।
ਹਾਂਜੀ।
ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਠੰਡੀ ਠੰਡੀ ਠੰਡੀਆਂ ਸੀਲਾਂ ਤਿੰਨੇ ਬੜਾ ਠੰਡੀਆਂ ਸੀਲਾਂ ਜੀ ਪੂਰੀਆਂ, ਕੋਈ ਦਿੱਕਤ ਨਹੀਂ।
ਹੂੰ ਤੇ ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਸਾਨੂੰ ਬੜੀ ਠੰਡੀ ਆ ਨਾ।
ਹਾਂਜੀ ਹਾਂਜੀ। ਹਾਂ, ਠੰਡੀਆਂ ਸੀਲ ਬਾਈ ਬੜਾ।
ਹੂੰ ਠੰਡੀ ਬਹੁਤ ਆ ਹਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨਹੀਂ ਕੁਛ।
ਹਾਂ ਬਾਈ, ਠੰਡੀ ਸੀਲ ਫੁੱਲ ਜੀ, ਕੋਈ ਦਿੱਕਤ ਨਹੀਂ। ਹਾਂਜੀ ਬਾਈ। ਲੈ ਜੀ, ਕਰੀ ਬੱਚਾ ਇਧਰ।
ਲੈ ਥਣ ਨੇੜ ਤੋਂ ਚੈੱਕ ਕਰੋ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਪੂਰਾ ਸਫਾਈ ਚੱਲੇ ਵਾ ਹਨਾ।
ਪੂਰਾ ਮੁੱਠੀ ਮੁੱਠੀ ਦਾ ਥਣ ਇਹ। ਹਾਂਜੀ ਬਾਈ।
ਬਾਕੀ ਧਾਰਾਂ ਚੈੱਕ ਕਰੋ,
ਚੋਣ ਚਾਂ ਤਾਂ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ ਪੋਲਾ।
ਮੋਟੀ ਮੋਟੀ ਹੈ ਨਾ ਜਵਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ, ਬੜਾ ਚੰਗਾ ਚੋਣ ਲੱਗਿਆ ਕਿ ਨਹੀਂ।
ਹਾਂਜੀ ਬਾਈ, ਬੜਾ ਸੋਹਣਾ ਸੋਹਣਾ ਬਾਈ।
ਹੂੰ
ਮੇਨ ਗੱਲ ਠੰਡੀ ਬਹੁਤ ਆਈ ਬੈੜ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਹਾਂਜੀ ਬਾਈ,
ਬਾਕੀ ਮੁੱਲ ਵੀ ਜਾਇਜ਼ ਆ ਹਨਾ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ।
ਜਮਾ ਖਿੱਚ ਕੇ ਮੁੱਲ ਆ ਜੀ। ਹਾਂ, ਮੁੱਲ ਨਹੀਂ ਕਰਦਾ ਜੀ ਕੋਈ।
ਬਰੀਡ ਇੱਕ ਨੰਬਰ, ਬਿਊਟੀ ਇੱਕ ਨੰਬਰ, ਚਮਕ ਫੁੱਲ, ਸੂਈ ਸਵਾਈ ਬਾਈ।
ਹਾਂਜੀ ਬਾਈ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।